ਤਸਵੀਰ ਜਿਹੜੀ ਤੁਸੀਂ ਵੇਖ ਰਹੇ ਹੋ, ਇਹ ਪਿੰਡ ਟੱਲੇਵਾਲ ਵਾਲੀ ਨਹਿਰ ਹੈ, ਜਿਹੜੀ ਉੱਥੋਂ ਵਧਾਤੇ ਤੇ ਚੁੰਗਾ ਵੱਲ ਨੂੰ ਇਹ ਪੁਲੀ ਜਾਂਦੀ ਹੈ, ਨਹਿਰ ਦੇ ਉੱਪਰ ਬਣੀ ਹੈ। ਇਹ ਪੂਰੀ ਤਰ੍ਹਾਂ ਟੁੱਟ ਚੁੱਕੀ ਹੈ। ਇਹਦੇ ਜਿਹੜੇ ਪਿੱਲਰ ਨੇ, ਉਹਦੇ ਵਿੱਚ ਇੱਕ ਬਹੁਤ ਵੱਡੀ ਤਰੇੜ ਆ ਚੁੱਕੀ ਹੈ। ਇਹ ਕਿਸੇ ਵੇਲੇ ਵੀ ਡਿੱਗ ਸਕਦੀ ਹੈ। ਸੋ ਲੋਕਾਂ ਨੂੰ ਅਪੀਲ ਹੈ ਕਿ ਜੇ ਤੁਸੀਂ ਟੱਲੇਵਾਲ ਤੋਂ ਵਧਾਤੇ ਨੂੰ ਜਾਣਾ ਜਾਂ ਵਧਾਤੇ ਤੋਂ ਟੱਲੇਵਾਲ ਨੂੰ ਆਉਣਾ, ਤਾਂ ਇਸ ਪੁਲੀ ਦੀ ਵਰਤੋਂ ਨਾ ਕੀਤੀ ਜਾਵੇ। ਕਿਸੇ ਵੇਲੇ ਵੀ ਕੋਈ ਹਾਦਸਾ ਵਾਪਰ ਸਕਦਾ ਹੈ। ਆਪਣੀ ਜਾਨ ਜੋਖਮ ਵਿੱਚ ਨਾ ਪਾਓ। ਪਿੰਡ ਦੇ ਲੋਕਾਂ ਨੇ ਇਕੱਠੇ ਹੋ ਕੇ ਮੌਕੇ 'ਤੇ ਦੱਸਿਆ ਕਿ ਉਹਨਾਂ ਨੇ ਕਈ ਵਾਰ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਇਹ ਨਵੀਂ ਬਣਾਈ ਜਾਵੇ, ਪਰੰਤੂ ਕਿਸੇ ਨੇ ਧਿਆਨ ਨਹੀਂ ਦਿੱਤਾ। 3 ਕੁ ਸਾਲ ਪਹਿਲਾਂ ਵੀ ਇਹਦਾ ਇੱਕ ਪਿੱਲਰ ਖਰਾਬ ਹੋ ਗਿਆ ਸੀ। ਲੋਕਾਂ ਨੇ ਪੈਸੇ ਇਕੱਠੇ ਕਰਕੇ ਖੁਦ ਬਣਾਇਆ, ਪਰ ਹੁਣ ਇੱਕ ਪਿੱਲਰ ਦੇ ਹਾਲਾਤ ਇੰਨੇ ਜ਼ਿਆਦਾ ਮਾੜੇ ਨੇ ਕਿ ਉਹ ਬਿਲਕੁਲ ਟੇਢਾ ਹੋ ਚੁੱਕਿਆ, ਪੁਲੀ ਕਿਸੇ ਵੇਲੇ ਵੀ ਡਿੱਗ ਸਕਦੀ ਹੈ। ਪਿੰਡ ਦੇ ਲੋਕਾਂ ਨੇ ਵੀ ਹੱਥ ਖੜ੍ਹੇ ਕਰਤੇ ਕਿ ਵਾਰ-ਵਾਰ ਅਸੀਂ ਪੈਸੇ ਇਕੱਠੇ ਕਰਕੇ ਕਿਵੇਂ ਇਹਨੂੰ ਬਣਾਈ ਜਾਈਏ। ਪ੍ਰਸ਼ਾਸਨ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ। ਸਰਕਾਰਾਂ ਦੇ ਕੰਮ ਹੁੰਦੇ ਨੇ, ਵੱਡੇ ਪ੍ਰੋਜੈਕਟ ਨੇ। ਸੋ ਲੋਕਾਂ ਨੂੰ ਜ਼ਰੂਰ ਅਪੀਲ ਆ ਕਿ ਪੰਜਾਬ 'ਚ ਹੜ੍ਹਾਂ ਦਾ ਮਾਹੌਲ ਆ, ਨਹਿਰ ਦੇ ਵਿੱਚ ਕਿਸੇ ਵੇਲੇ ਪਾਣੀ ਵੱਧ ਆ ਗਿਆ ਤਾਂ ਇਹ ਪੁਲੀ ਦਾ ਨੁਕਸਾਨ ਕਿਸੇ ਵੇਲੇ ਵੀ ਹੋ ਸਕਦਾ। ਤੁਸੀਂ ਜੇ ਟੱਲੇਵਾਲ ਤੋਂ ਵਧਾਤੇ ਚੁੰਗਾ ਨੂੰ ਜਾਣਾ ਜਾਂ ਵਧਾਤੇ ਚੁੰਗਾ ਤੋਂ ਟੱਲੇਵਾਲ ਪਾਸੇ ਨੂੰ ਆਉਣਾ, ਤਾਂ ਇਸ ਪੁਲੀ ਦੀ ਵਰਤੋਂ ਨਾ ਕੀਤੀ ਜਾਵੇ। ਭਾਵੇਂ ਪਿੰਡ ਵਾਲਿਆਂ ਨੇ ਆਰਜ਼ੀ ਤੌਰ 'ਤੇ ਇਹ ਰਸਤਾ ਬੰਦ ਕਰ ਦਿੱਤਾ, ਪਰੰਤੂ ਪੰਜਾਬੀ ਲਾਪਰਵਾਹ ਹੁੰਦੇ ਨੇ, ਰੋਕਾਂ ਨੂੰ ਪਰੇ ਹਟਾ ਕੇ ਵੀ ਕਈ ਵਾਰੀ ਗੇਟ ਪਾ ਕੇ ਆਉਣ ਦੀ ਕਰਕੇ ਲੰਘ ਜਾਂਦੇ ਨੇ। ਇਸ ਕਰਕੇ ਆਪਣੀ ਜਾਨ ਜੋਖਮ ਵਿੱਚ ਨਾ ਪਾਓ।
ਇਹਦੇ ਬਾਰੇ ਲੋਕਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਵੀ ਇੱਕ ਤੇ ਲੰਘੇ ਨਾ ਕੋਈ, ਜਿਵੇਂ ਕੋਈ ਵਧਾਤਿਆਂ ਚੁੰਗਾਂ ਤੋਂ ਆਉਂਦਾ ਇਹ ਰੋਡ ਸਾਡੇ ਪਿੰਡ ਨੂੰ ਮਿਲਦਾ ਜੀ।
ਹੂੰ ਹੂੰ ਹੂੰ
ਤੇ ਇੱਕ ਵੀ ਸਾਡੀ ਸਰਕਾਰ ਨੂੰ ਬੇਨਤੀ ਹੈਗੀ ਵੀ ਇਹ ਬਣਨੀ ਚਾਹੀਦੀ ਹੈ ਨਵੀਂ। ਪਹਿਲਾਂ ਵੀ ਪਰਲਾ ਪਿੱਲਰ ਬਹਿ ਗਿਆ ਸੀ, ਉਦੋਂ ਨਗਰ ਨੇ ਆਪਦੇ ਕੋਲੋਂ ਪੈਸੇ ਇਕੱਠੇ ਕਰਕੇ ਉਹਨੂੰ ਰੋਕ ਲਿਆ ਸੀਗਾ ਜੀ।
ਹੂੰ ਹੂੰ ਹੂੰ
ਹੁਣ ਇਹ ਰੁਕਣ ਦੇ ਚਾਂਸ ਹੈ ਨਹੀਂ ਇਹਦੇ, ਵੀ ਇਹ ਹੁਣ ਬਣ ਨਹੀਂ ਸਕਦਾ।
ਠੀਕ ਹੈ।
ਕਹਿਣ ਦਾ ਭਾਵ ਵੀ ਹੁਣ ਲੋਕਾਂ ਦਾ ਕੰਮ ਤਾਂ ਨਹੀਂ, ਕੰਮ ਤਾਂ ਸਰਕਾਰਾਂ ਦੇ ਹੁੰਦੇ ਜੀ ਕਰਨ ਵਾਲੇ।
ਹੂੰ ਹੂੰ ਹੂੰ।